ਅਕਾਲ ਜੀ, ਮੈਂ ਰਵਨੀਤ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਹਾਜ਼ਰ ਹਾਂ ਜੀ ਸੂਟਸ ਲੈ ਕੇ। ਜਿੰਨੇ ਵੀ ਸੂਟਸ ਨੇ ਅੱਜ ਵਾਲੇ ਸੂਟਸ ਸਾਰੇ ਫੁੱਲ ਪਿਓਰ ਦੇ ਰਹਿਣਗੇ। ਡਿਫਰੈਂਟ ਕਲਰ ਕੰਬੀਨੇਸ਼ਨਸ ਨੇ, ਡਿਫਰੈਂਟ ਸਾਰੇ ਪੈਟਰਨਸ ਨੇ, ਡਿਫਰੈਂਟ ਫੈਬਰਿਕ ਹੈ। ਤੁਸੀਂ ਇਹਨਾਂ ਨੂੰ ਦੇਖ ਸਕਦੇ ਹੋ, ਸਾਰੇ ਡਿਫਰੈਂਟ ਨੇ। ਇਹ ਜ਼ਿਆਦਾਤਰ ਮੈਕਸਿਮਮ ਸ਼ਰਟਾਂ ਹੀ ਨੇ ਜੀ। ਦੁਪੱਟੇ ਤੇ ਬਾਟਮਸ ਤੁਸੀਂ ਆਪਦੇ ਹਿਸਾਬ ਨਾਲ ਐਡਜਸਟ ਕਰ ਸਕਦੇ ਹੋ। ਇਹਨਾਂ ਦੇ ਨਾਲ ਲਹਿੰਗੇ, ਸ਼ਰਾਰੇ, ਪਲਾਜ਼ੋ, ਗਰਾਰੇ ਜਾਂ ਸਲਵਾਰਾਂ, ਪਟਿਆਲਾ ਸ਼ਾਹੀ, ਜਿਹੜਾ ਵੀ ਕੁਝ ਬਣਾਉਣਾ ਚਾਹੁੰਦੇ ਹੋ ਮਗਰੋਂ ਉਸ ਹਿਸਾਬ ਨਾਲ ਅਸੀਂ ਕਸਟਮਾਈਜ਼ ਕਰ ਦਾਂਗੇ। ਚੋਇਸਸ ਤੁਹਾਡੀ ਦੁਪੱਟਿਆਂ ਦੇ ਵੀ ਹੋ ਜੂ, ਜਿਵੇਂ ਦਾ ਵੀ ਤੁਹਾਨੂੰ ਚੰਗਾ ਲੱਗਦਾ ਉਸ ਤਰੀਕੇ ਨਾਲ ਹੋ ਜਾਊਗਾ ਇਹ ਜੀ। ਤੇ ਪਹਿਲਾ ਸੂਟ ਹੈ ਜੀ, ਬੜਾ ਸੋਹਣਾ ਤਿਆਰ ਕੀਤਾ ਹੋਇਆ ਸੈਂਪਲ ਸੂਟ ਹੀ ਹੈ, ਇਹਦੇ ਰਿਲੇਟਡ ਹੀ ਮੈਂ ਤੁਹਾਨੂੰ ਦਿਖਾਉਣੀ ਹੈ। ਇੱਕ ਫੈਮਿਲੀ ਦਾ ਸੂਟ ਬਣਿਆ ਹੋਇਆ ਸਾਡਾ ਤੇ ਇਹ ਇਸ ਤਰੀਕੇ ਦੇ ਨਾਲ ਬਹੁਤ ਸੋਹਣਾ ਸੂਟ ਹੈ। ਜਿਵੇਂ ਦੇ ਫੈਬਰਿਕਸ ਮੈਂ ਅੱਜ ਤੁਹਾਨੂੰ ਦਿਖਾ ਰਹੀ ਹਾਂ, ਇਹਨਾਂ ਦੇ ਰਿਲੇਟਡ ਹੀ ਹੈ। ਇਹਦੇ ਵਿੱਚ ਕੀ ਕੀਤਾ ਗਿਆ ਸੀ, ਸ਼ਰਟ ਲਈ ਹੈ ਜੀ। ਸ਼ਰਟ ਦੇ ਉੱਤੇ ਆਹ ਆਹ ਦੇਖੋ, ਬੜਾ ਸੋਹਣਾ ਫੈਬਰਿਕ ਹੈ, ਪਿਓਰ ਦਾ ਹੀ ਫੈਬਰਿਕ ਹੈ। ਇਹਦੀ ਸਟਿਚਿੰਗ ਅਸੀਂ ਨੇ ਕੀ ਕੀਤੀ ਹੈ, ਕੁੜਤੀ ਨੈਕ ਦੇ ਨਾਲ ਬਟਨਸ ਦਿੱਤੇ ਨੇ ਸਿੰਪਲ, ਕੁਝ ਵੀ ਇਹਦੇ ਤੇ ਐਡ ਔਨ ਨਹੀਂ ਕੀਤਾ। ਬਾਟਮ ਦੇ ਨਾਲ ਦੇ ਬਟਨਸ ਦਿੱਤੇ ਨੇ ਤੇ ਇਹਦੇ ਵਿੱਚ ਜਿਹੜਾ ਫੈਬਰਿਕ ਲਾਇਆ ਸੀ ਟੂ ਟੋਨ ਦਾ ਇਹ ਫੈਬਰਿਕ ਸੀਗਾ, ਪਿਓਰ ਦਾ ਜਿਹੜਾ ਸੀਗਾ ਟੂ ਟੋਨ ਦਾ ਸੀਗਾ, ਤਾਂ ਅਸੀਂ ਟੂ ਟੋਨ ਦੇ ਇਹਦੇ ਫੈਬਰਿਕਸ ਪੈਚਸ ਯੂਜ਼ ਕੀਤੇ ਨੇ। ਪੈਚਸ ਕਰਕੇ ਉਹਦੇ ਤੇ ਗੋਟੇ ਦਾ ਕੀਤਾ ਕਿ ਜ਼ਿਆਦਾ ਹੌਚ ਪੌਚ ਨਹੀਂ ਕੀਤਾ। ਬਾਟਮ ਅਸੀਂ ਰੱਖਿਆ ਇਹਦਾ ਪੀਚ, ਬਾਟਮ ਇਹਦਾ ਪੀਚ ਰੱਖਿਆ ਤੇ ਦੁਪੱਟਾ ਰੱਖਿਆ ਇਹਦਾ ਮਜੰਟਾ। ਦੁਪੱਟੇ ਨੂੰ ਹੈਵੀ ਰੱਖਿਆ ਜੀ, ਦੁਪੱਟੇ ਨੂੰ ਹੈਵੀ ਰੱਖਿਆ। ਦੁਪੱਟੇ ਤੇ ਫੁੱਲ ਜਾਲ ਹੈ, ਦੁਪੱਟੇ ਤੇ ਫੁੱਲ ਜਾਲ ਹੈ ਤੇ ਸਾਈਡਸ ਤੇ ਇਹਦੇ ਤੇ ਬਾਰਡਰ ਰਹੂਗਾ। ਢਾਈ ਮੀਟਰ ਦਾ ਪਿਓਰ ਚਨੌਨ ਦਾ ਕਮਲ ਜੀ ਦਾ ਦੁਪੱਟਾ ਇਹ। ਬੈਕ ਵੀ ਅਸੀਂ ਇਸੇ ਤਰੀਕੇ ਦੇ ਨਾਲ ਕੀਤੀ ਹੈ, ਫਰੰਟ ਐਂਡ ਬੈਕ ਸਿਮਿਲਰ ਹੈ ਜੀ, ਸੇਮ ਹੈ ਉਸੇ ਤਰੀਕੇ ਦੇ ਨਾਲ। ਪੈਚਸ ਲਾਏ ਨੇ, ਗੋਟਾ ਲਾਇਆ। ਸਟਿਚਿੰਗ ਦੇ ਵਿੱਚ ਇਹਨੂੰ ਬੜਾ ਸਲੀਕ ਜਿਹਾ ਤੇ ਸੋਹਣਾ ਬਣਾਇਆ ਗਿਆ। ਦੁਪੱਟਾ ਇਹਦਾ ਹੈਵੀ ਰੱਖਿਆ ਗਿਆ। ਓਵਰਆਲ ਲੁੱਕ ਸੂਟ ਦੀ ਇਸ ਤਰੀਕੇ ਦੇ ਨਾਲ ਜਾਂਦੀ ਹੈ। ਤੁਸੀਂ ਇਹਨਾਂ ਸੂਟਾਂ ਨੂੰ ਜਿਹੜੇ ਫੈਬਰਿਕਸ ਅਸੀਂ ਦਿਖਾ ਰਹੇ ਹਾਂ ਇਸ ਤਰੀਕੇ ਦੇ ਨਾਲ ਵੀ ਤਿਆਰ ਕਰਾ ਸਕਦੇ ਹੋ। ਬੜੇ ਸੋਹਣੇ ਫੈਬਰਿਕਸ ਨੇ, ਹੈ ਨਾ। ਦੂਸਰਾ ਸੈਂਪਲ ਹੈ ਜੀ, ਇਹ ਵੀ ਇਸ ਤਰੀਕੇ ਦੇ ਨਾਲ ਹੀ ਹੈ। ਬੜਾ ਸੋਹਣਾ ਇਹ ਹੈਗਾ, ਬ੍ਰੋਕੇਟ ਦੀ ਸ਼ਰਟ ਹੈ ਜੀ। ਇਹ ਬ੍ਰੋਕੇਟ ਦੀ ਸ਼ਰਟ ਹੈ, ਇਹਦਾ ਵੀ ਨੈਕ ਕੁੜਤੀ ਹੈ, ਕੁੜਤੀ ਸਟਾਈਲ 'ਚ ਹੀ ਹੈ ਤੇ ਇਹਦੇ ਨੈਕ ਤੇ ਅਸੀਂ ਨੇ ਇਸ ਤਰੀਕੇ ਦੇ ਨਾਲ ਲਾਇਆ, ਬਿਲਕੁਲ ਸਲੀਕ ਜਿਹਾ, ਹਲਕਾ ਜਿਹਾ ਸ਼ਾਈਨਿੰਗ ਜਿਹਾ। ਐਮਬ੍ਰੋਇਡਰੀ ਨਹੀਂ ਕੀਤੀ, ਐਮਬ੍ਰੋਇਡਰੀ ਤੋਂ ਬਿਨਾਂ ਹੈ। ਇਹ ਇਹਦੀਆਂ ਬਾਟਮ ਹੈ, ਪਲੇਨ ਨੇ। ਸਲੀਵਸ, ਸਲੀਵਸ ਦੇ ਅਸੀਂ ਇਸ ਤਰੀਕੇ ਦੇ ਨਾਲ ਡਿਜ਼ਾਈਨਿੰਗ ਕੀਤੀ ਹੈ। ਡਿਫਰੈਂਟ ਟਾਈਪਸ ਦੀਆਂ ਬਰੀਕ ਜੀਆਂ, ਸਲੀਕ ਜੀਆਂ, ਬੜੀਆਂ ਸੋਫਿਸਟੀਕੇਟਿਡ ਲੇਸਿਸ ਲਾਈਆਂ ਨੇ, ਬਹੁਤ ਸੋਹਣਾ ਲੱਗਦਾ। ਤੇ ਇਹਨਾਂ ਤੇ ਅਸੀਂ ਨੇ ਇੱਕ ਥੋੜਾ ਜਿਹਾ ਸਲਾਈਟਲੀ ਚੇਂਜ ਕੀਤਾ ਹੈ। ਇਹਦਾ ਜਿਹੜਾ ਹਿਪਸ ਨੇ ਤੇ ਘੇਰਾ ਹੈ, ਇੱਥੇ ਅਸੀਂ ਨੇ ਪੱਟੀ ਦਿੱਤੀ ਹੈ। ਤੁਸੀਂ ਇਸ ਪੱਟੀ ਨੂੰ ਦੇਖ ਸਕਦੇ ਹੋ, ਉੱਪਰੋਂ ਬਰੀਕ ਜਾਂਦੀ ਹੈ ਤੇ ਨੀਚੋਂ ਚੌੜੀ ਜਾਂਦੀ ਹੈ। ਉਹਦੇ ਨਾਲ ਗੋਟਾ ਤੇ ਚੰਪਾ ਲਾਇਆ, ਬੜਾ ਸੋਹਣਾ ਇਸ ਤਰੀਕੇ ਦੇ ਨਾਲ ਜਾਂਦਾ। ਉਵੇਂ ਜੁੱਕਰ ਹੀ ਇਹਦੇ ਘੇਰੇ ਤੇ ਜਾਂਦਾ ਹੈ, ਘੇਰੇ ਤੇ ਵੀ ਇਸ ਤਰੀਕੇ ਨਾਲ ਜਾਂਦਾ। ਤੇ ਬਾਹਾਂ ਤੇ ਅਸੀਂ ਜ਼ਿਆਦਾ ਰੱਖਿਆ, ਬਾਹਾਂ ਇਸ ਤਰੀਕੇ ਦੇ ਨਾਲ ਰੱਖੀਆਂ ਨੇ।
ਤੇ ਬੈਕ ਵੀ ਅਸੀਂ ਸੇਮ ਪ੍ਰੋਵਾਈਡ ਕੀਤੀ ਹੈ ਜਿਵੇਂ ਫਰੰਟ ਦੀ ਹੈ, ਹਨਾ। ਇਹ ਰੂਟੀਨ ਨਾਲੋਂ ਕਿ ਜਿਵੇਂ ਸਿੰਪਲ ਜਾਂ ਕੁਝ ਸਟਿਚਿੰਗ 'ਚ ਚਲਿਆ ਜਾਂਦਾ ਤਾਂ ਜ਼ਿਆਦਾ ਸੋਹਣਾ ਲੱਗਦਾ। ਓਵਰਆਲ ਲੁੱਕ ਇਸ ਸੂਟ ਦੀ ਇਸ ਤਰੀਕੇ ਦੇ ਨਾਲ ਹੈ। ਇਹਦੇ ਨਾਲ ਅਸੀਂ ਐਡ ਕੀਤਾ ਲਹਿੰਗਾ, ਕੰਟਰਾਸਟਡ ਲਹਿੰਗਾ ਕੀਤਾ ਹੋਇਆ। ਲਹਿੰਗੇ ਦੇ ਉੱਤੇ ਐਮਬ੍ਰੋਇਡਰੀ ਹੈ ਜੀ, ਕਲੀਆਂ ਵਾਲਾ ਲਹਿੰਗਾ ਤੇ ਲਹਿੰਗੇ ਦੇ ਉੱਤੇ ਐਮਬ੍ਰੋਇਡਰੀ ਹੈ, ਬਾਦਲੇ ਦੀ ਤੇ ਜ਼ਰੀ ਦੀ ਐਮਬ੍ਰੋਇਡਰੀ ਹੈ। ਇਸ ਤਰੀਕੇ ਦੇ ਨਾਲ ਸਾਰੇ ਤੇ ਫੁੱਲ ਇਹਦਾ ਘੇਰਾ ਜਾਂਦਾ, ਬਹੁਤ ਸੋਹਣਾ, ਹਨਾ। ਤੁਸੀਂ ਇਹਦੀ ਸ਼ਰਟ ਵੀ, ਸ਼ਰਟ ਤੇ ਵੀ ਕੰਟਰਾਸਟਡ ਸੇਮ ਬਣ ਜੂਗੀ ਜੇ ਓਵਰਆਲ ਬਣਾਉਣਾ, ਅਸੀਂ ਇਹਨੂੰ ਕੰਟਰਾਸਟਡ ਰੱਖਿਆ। ਬੜਾ ਸੋਹਣਾ ਇਹਦਾ ਹੋਇਆ ਕਮਲ ਦਾ ਚਨੌਨ ਦਾ ਦੁਪੱਟਾ ਲਿਆ, ਦੁਪੱਟੇ ਦੇ ਵਿੱਚ ਲੀਹਾਂ ਲਾਈਆਂ ਨੇ ਗੋਟੇ ਦੀਆਂ, ਬਰੀਕ ਚੰਪਾ ਲੇਸਿੰਗ ਹੈ ਜੀ ਤੇ ਵਿੱਚ ਬਰੀਕ ਬਰੀਕ ਬੂਟੀਆਂ ਨੇ। ਜਿਹੜੇ ਸੂਟ ਦੁਪੱਟੇ ਲਹਿੰਗੇ ਤੇ ਐਮਬ੍ਰੋਇਡਰੀ, ਉਸੇ ਤਰੀਕੇ ਨਾਲ ਇਹਦੀਆਂ ਦੁਪੱਟੇ ਤੇ ਲੀਹਾਂ ਨੇ ਜੀ। ਐਮਬ੍ਰੋਇਡਰੀ ਦਾ ਸਟਾਈਲ ਇਸ ਤਰੀਕੇ ਦੇ ਨਾਲ ਹੈ, ਬਹੁਤ ਸੋਹਣਾ ਇਹ ਜਾਂਦਾ ਹੈ ਜੀ, ਫਲੇਅਰ ਜਾਂ ਤੁਸੀਂ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਵੀ ਕਰਾ ਸਕਦੇ ਹੋ। ਹੋਰ ਜਿਹੜੇ ਫੈਬਰਿਕਸ ਨੇ ਉਹਨਾਂ ਨੂੰ ਦਿਖਾਉਣੇ ਆ ਤੇ ਡਿਜ਼ਾਈਨਸ ਵੀ ਵਿੱਚ ਵਿੱਚ ਦਿਖਾਉਂਦੇ ਰਹਾਂਗੇ, ਤਾਂ ਜ਼ਰੂਰ ਭੈਣਾਂ ਨੂੰ ਰਿਕਵੈਸਟ ਹੈ ਕਿ ਵੀਡੀਓ ਤੁਸੀਂ ਜ਼ਰੂਰ ਦੇਖਿਆ ਕਰੋ, ਹਨਾ। ਤੁਹਾਨੂੰ ਆਈਡੀਆ ਵੀ ਦੇ ਰਹੇ ਹਾਂ, ਫੈਬਰਿਕ ਵੀ ਦਿਖਾ ਰਹੇ ਹਾਂ। ਬਹੁਤਾ ਭਰਿਆ ਜਾ ਵੀ ਨਹੀਂ ਚਾਹੀਦਾ, ਥੱਪਿਆ ਜਾ ਵੀ ਨਹੀਂ ਚਾਹੀਦਾ, ਕੁਛ ਹਲਕਾ ਫੁਲਕਾ ਜਿਹਾ ਤੇ ਸਮਾਰਟ ਵੀ ਲੱਗੇ, ਇਸ ਤਰੀਕੇ ਨਾਲ ਹੁੰਦਾ ਹੈ। ਜੇ ਵੀਡੀਓ ਚੰਗੀ ਲੱਗਦੀ ਹੈ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ, ਲਾਈਕ ਜ਼ਰੂਰ ਕਰਿਓ ਤੇ ਜਿਹੜੇ ਲੋਕ ਸਾਡੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਇੰਨੇ ਕੁ ਨਾਲ ਸਾਡੀ ਵੀ ਹੌਸਲਾ ਅਫਜ਼ਾਈ ਹੁੰਦੀ ਹੈ ਕਿ ਅਸੀਂ ਕੁਝ ਵਧੀਆ ਕਰ ਰਹੇ ਹਾਂ, ਦਿਖਾ ਰਹੇ ਹਾਂ, ਤਾਂ ਇੰਪਰੂਵਮੈਂਟ ਹੁੰਦੀ ਹੈ, ਹਨਾ। ਪਹਿਲੀ ਸ਼ਰਟ ਹੈ ਜੀ ਯੈਲੋ ਤੇ ਹੈ, ਬੜੀ ਸੋਹਣੀ ਇਹ ਯੈਲੋ ਦੇ ਉੱਤੇ ਫੈਬਰਿਕ ਹੈ ਜੀ, ਪਿਓਰ ਦਾ ਫੈਬਰਿਕ ਹੈ। ਇਹਦੇ ਕਲਰ ਤੁਸੀਂ ਇਹਦਾ ਫੈਬਰਿਕ ਦਾ ਦੇਖ ਸਕਦੇ ਹੋ ਜੀ। ਕਲੋਜ਼ ਅਪ ਇਸ ਦਾ ਇਹ ਹੈ ਕਿ ਪਾਨ ਦੇ ਪੱਤੇ ਦੇ ਨਾਲ ਗੋਲਡਨ ਹੈ। ਇਹ ਐਗਜ਼ੈਕਟ ਕਲਰ ਹੈ ਜੀ ਲੱਡੂ ਰੰਗਾ ਜਿਹਾ, ਬੜਾ ਸੋਹਣਾ ਯੈਲੋ ਕਲਰ 'ਚ ਇਹ ਹੈਗੇ, ਬ੍ਰਾਈਟ ਇਹਦਾ ਕਲਰ ਹੈ। ਕਲਰਸ ਅੱਜਕੱਲ ਬ੍ਰਾਈਟ ਇਨ ਟ੍ਰੈਂਡ ਨੇ, ਬਹੁਤ ਸੋਹਣਾ ਇਹ ਜਾਂਦਾ ਹੈ। ਤੁਸੀਂ ਇਹਦੇ ਨਾਲ ਦੁਪੱਟਾ ਅਸੀਂ ਔਰਗੈਂਜ਼ਾ ਦਾ ਨਾਲ ਲਾਇਆ, ਜੇ ਕਿਸੇ ਨੇ ਔਰਗੈਂਜ਼ਾ ਦਾ ਲੈਣਾ, ਜੇ ਪਿਓਰ ਦਾ ਕੁਝ ਲੈਣਾ ਤਾਂ ਪਿਓਰ ਦਾ ਵੀ ਹੋ ਜਾਊਗਾ। ਅਸੀਂ ਨੇ ਦੁਪੱਟਾ ਔਰਗੈਂਜ਼ਾ ਦਾ ਬੂਟੀ ਵਾਲਾ ਇਸ ਤਰੀਕੇ ਦੇ ਨਾਲ ਲਾਇਆ। ਬਾਟਮ ਅਸੀਂ ਰੱਖਿਆ ਨਹੀਂ ਹੈਗਾ। ਕਈ ਦਫਾ ਇਹ ਹੁੰਦਾ ਕਿ ਬਾਟਮ ਕੰਟਰਾਸਟਡ ਰੱਖਿਆ ਜਾਂਦਾ ਜਾਂ ਬਾਟਮ ਸੇਮ ਰੱਖ ਕੇ ਦੁਪੱਟੇ ਨੂੰ ਦੋ ਤਿੰਨ ਸ਼ੇਡਸ ਦਿੱਤੇ ਜਾਂਦੇ ਨੇ, ਤਾਂ ਇਹ ਵੀ ਸੋਹਣਾ ਲੱਗਦਾ ਹੈ, ਹਨਾ। ਇਹ ਜਿਹੜੀ ਸ਼ਰਟ ਹੈ ਜੀ, ਇਹ ਪੱਚੀ ਸੌ ਦੀ ਰਹੂਗੀ। ਇਹ ਸ਼ਰਟ ਜਿਹੜੀ ਹੈਗੀ ਹੈ ਜੀ ਪੱਚੀ ਸੌ ਦੀ ਰਹੂਗੀ। ਬਾਟਮ ਇਹਦੇ ਵਿੱਚ ਇਨਕਲੂਡਡ ਨਹੀਂ, ਦੁਪੱਟਾ ਇਹਦੇ ਵਿੱਚ ਇਨਕਲੂਡਡ ਨਹੀਂ। ਜੇ ਤੁਹਾਨੂੰ ਚੰਗੀ ਲੱਗਦੀ ਹੈ, ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਸਕਰੀਨਸ਼ਾਟ ਲੈ ਕੇ WhatsApp number ਤੇ ਸਾਨੂੰ ਮੈਸੇਜ ਕਰ ਸਕਦੇ ਹੋ। ਨੰਬਰ ਹੈਗਾ ਜੀ ਸਾਡਾ ਚੁਰਾਨਵੇਂ ਇੱਕ ਸੌ ਸਤੱਤਰ ਦਸ ਚਾਰ ਸੌ ਉਨੱਤੀ। ਨੰਬਰ ਨੋਟ ਕਰੋ, ਨੌਂ ਚਾਰ ਇੱਕ ਸੱਤ ਸੱਤ ਇੱਕ ਜ਼ੀਰੋ ਚਾਰ ਤਿੰਨ ਦੋ ਤੇ ਸਾਨੂੰ ਮੈਸੇਜ ਕਰ ਸਕਦੇ ਹੋ। ਅਗਲੀ ਹੈਗੀ ਹੈ ਜੀ ਇਹ ਗੈਵਾਡੀਨ ਦੇ ਉੱਤੇ ਹੈ, ਇਹ ਵੀ ਪਿਓਰ ਦੇ ਉੱਤੇ। ਅੱਜ ਵਾਲੇ ਜਿੰਨੇ ਵੀ ਫੈਬਰਿਕਸ ਰਹਿਣਗੇ ਸਾਰੇ ਪਿਓਰ ਤੇ ਰਹਿਣਗੇ, ਡਿਫਰੈਂਟ ਫੈਬਰਿਕਸ ਨੇ ਪਰ ਪਿਓਰ ਤੇ ਨੇ।
ਇਹ ਵੀ ਡਬਲ ਟੋਨ ਤੇ ਨੇ ਜੀ। ਡਬਲ ਟੋਨ ਤੇ ਜਿਵੇਂ ਗੈਵਾਡੀਨ ਦੀ ਲੁੱਕ ਆਉਂਦੀ ਹੈ ਡਬਲ ਟੋਨ ਦੀ, ਉਸੇ ਤਰੀਕੇ ਦੇ ਨਾਲ ਜਾਂਦੀ ਹੈ। ਬੜਾ ਸੋਹਣਾ ਇਹ ਫੈਬਰਿਕ ਹੈ। ਇਹਦੇ ਵਿੱਚ ਦੋ ਤਿੰਨ ਸ਼ੇਡਸ ਨੇ ਜੀ, ਗ੍ਰੀਨ ਹੈ, ਪਰਪਲ ਹੈ, ਦੋ ਤਿੰਨ ਸ਼ੇਡਸ ਦੇ ਇਹਨਾਂ ਦੀ ਭੌਂ ਮਾਰਦੀ ਹੈ, ਵਿੱਚ ਗੋਲਡਨ ਬੂਟੀ ਹੈ। ਬਹੁਤ ਸੋਹਣਾ, ਬਹੁਤ ਫਾਈਨ ਫੈਬਰਿਕ ਹੈ। ਸ਼ਰਟ ਦੀ ਪ੍ਰਾਈਸ ਇਸ ਦੀ ਵੀ ਪੱਚੀ ਸੌ ਰਹੂਗੀ। ਸ਼ਰਟ ਦੀ ਪ੍ਰਾਈਸ ਇਸ ਦੀ ਵੀ ਪੱਚੀ ਸੌ ਰਹੂਗੀ। ਅਸੀਂ ਇਹਦੇ ਇਹਦੇ ਨਾਲ ਜਾਰਜਟ ਦਾ ਦੁਪੱਟਾ ਰੱਖਿਆ ਹੈ। ਜਾਰਜਟ ਦਾ ਦੁਪੱਟਾ ਹੈ ਜੀ, ਬੜਾ ਸੋਹਣਾ। ਇਸੇ ਨੂੰ ਕਲਰਸ ਹੋ ਜਾਣਗੇ ਜਿਹੜੇ ਦੁਪੱਟੇ ਦੇ ਨਾਲ ਦੇ ਨੇ, ਉਸੇ ਤਰੀਕੇ ਦੇ ਨਾਲ ਇਹ ਕਲਰਸ ਹੋ ਜਾਣਗੇ। ਜਿਹੜੀ ਭੈਣ ਨੇ ਜੇ ਦੁਪੱਟਾ ਵੀ ਨਾਲ ਲੈਣਾ ਤਾਂ ਤੁਸੀਂ ਇਸ ਨੂੰ ਦੁਪੱਟੇ ਨੂੰ ਲੈ ਸਕਦੇ ਹੋ। ਦੁਪੱਟੇ ਦੀ ਪ੍ਰਾਈਸ ਹੈਗੀ ਹੈ ਜੀ ਦੋ ਹਜ਼ਾਰ। ਪਿਓਰ ਜਾਰਜਟ ਦਾ ਇਹ ਦੁਪੱਟਾ ਰਹੂਗਾ ਜੀ, ਦੋ ਹਜ਼ਾਰ ਇਸ ਦੀ ਪ੍ਰਾਈਸ ਹੈ। ਬਾਰਡਰ ਢਾਈ ਮੀਟਰ ਦਾ ਖੁੱਲਾ ਡੁੱਲਾ ਇਹ ਦੁਪੱਟਾ ਹੈ, ਚਾਰੇ ਪਾਸੇ ਇਹਦੇ ਬਾਰਡਰ ਰਹਿਣਗੇ, ਸੈਂਟਰ 'ਚ ਇਹਦੇ ਜਾਲ ਰਹੂਗਾ। ਜਾਲ ਇਹ ਸੇਮ ਬੂਟੀ ਦਾ ਹੀ ਹੈ, ਸੇਮ ਸੂਟ ਦੇ ਨਾਲ ਅਸੀਂ ਮੈਚ ਕੀਤਾ। ਦੁਪੱਟਾ ਲੈਣਾ ਤੁਸੀਂ ਲੈ ਸਕਦੇ ਹੋ, ਜੇ ਕੱਲਾ ਸ਼ਰਟ ਪੀਸ ਲੈਣਾ ਜਾਂ ਦੁਪੱਟਾ ਲੈਣਾ, ਉਸ ਅਕੋਰਡਿੰਗਲੀ ਵੀ ਜਿਵੇਂ ਵੀ ਤੁਹਾਨੂੰ ਠੀਕ ਲੱਗਦਾ ਉਵੇਂ ਕਰ ਸਕਦੇ ਹੋ। ਅਗਲਾ ਜਿਹੜਾ ਫੈਬਰਿਕ ਹੈ ਜੀ, ਜਾਰਜਟ ਦੇ ਉੱਤੇ ਰਹੂਗਾ। ਪਿਓਰ ਜਾਰਜਟ ਦਾ ਫੈਬਰਿਕ ਹੈ, ਰੈੱਡ ਕਲਰ ਦਾ, ਬੜਾ ਸੋਹਣਾ ਪਿਓਰ ਜਾਰਜਟ ਦਾ ਇਹ ਫੈਬਰਿਕ ਹੈ ਜੀ। ਰੈੱਡ ਕਲਰ ਤੇ ਇਹ ਰਹੂਗਾ ਜੀ। ਇਹ ਦੋ ਹਜ਼ਾਰ ਦੀ ਸ਼ਰਟ ਰਹੂਗੀ ਜੀ, ਦੋ ਹਜ਼ਾਰ ਦੀ ਸ਼ਰਟ ਰਹੂਗੀ ਜੀ। ਇਸ ਦਾ ਬੜਾ ਸੋਹਣਾ, ਇਹ ਵੀ ਗੋਲਡਨ ਬੇਸ ਦੇ ਉੱਤੇ ਹੀ ਹੈ, ਬਹੁਤ ਹੀ ਪਿਆਰਾ। ਢਾਈ ਮੀਟਰ ਦਾ ਇਹ ਤੁਹਾਨੂੰ ਬੇਸ ਮਿਲੂਗਾ, ਸ਼ਰਟ ਦਾ ਬੇਸ ਮਿਲੂਗਾ। ਇਹ ਸ਼ਰਟ ਪੀਸ ਹੈ, ਇਹ ਆਡੀ ਬਣੂਗੀ ਜੀ, ਇਹ ਆਡਾ ਬਣੂਗਾ ਜੀ। ਆਡੇ ਦੇ ਵਿੱਚ ਤੁਹਾਨੂੰ ਕੋਈ ਕੰਪਲੇਨ ਨਹੀਂ ਆਉਂਦੀ ਕਿ ਇਹ ਟੇਢਾ ਭੱਜੂਗਾ ਕਿ ਨਹੀਂ। ਇਹਦੀ ਵੀਵਿੰਗ ਹੀ, ਇਹਦੀ ਬੁਣਤੀ ਇਸੇ ਤਰੀਕੇ ਦੇ ਨਾਲ ਹੈ ਕਿ ਇਹ ਖਰਾਬ ਨਹੀਂ ਹੁੰਦਾ ਹੈਗਾ, ਸਹੀ ਬਣੂਗਾ, ਸਹੀ ਤਰੀਕੇ ਨਾਲ ਬਣੂਗਾ। ਰੈੱਡ ਕਲਰ ਦੇ ਵਿੱਚ ਪਿਓਰ ਦੇ ਵਿੱਚ ਹੈ, ਦੋ ਹਜ਼ਾਰ ਦੀ ਇਹਦੀ ਰੇਟ ਹੈ ਜੀ, ਲਾਲ ਕਲਰ ਦਾ। ਅਗਲਾ ਹੈਗਾ ਜੀ ਬੜਾ ਸੋਹਣਾ ਪੀਚ ਜਿਹੇ ਸ਼ੇਡ ਦੇ ਉੱਤੇ, ਪੀਚ ਦੇ ਉੱਤੇ ਜਾਰਜਟ ਦਾ ਹੀ ਸੂਟ ਹੈ ਜੀ, ਬਰੀਕ ਜਿਹਾ ਇਹਦੇ ਵਿੱਚ ਬੂਟੀ ਪਾਈ ਹੋਈ ਹੈ। ਇਹ ਸ਼ਰਟ ਪੀਸ ਰਹੂਗੀ ਜੀ ਤਿੰਨ ਹਜ਼ਾਰ ਦੀ। ਜਾਰਜਟ ਦਾ ਹੀ ਇਹ ਫੈਬਰਿਕ ਹੈ ਜੀ, ਇੱਕ ਸੱਤਰ ਤੇ ਇਹ ਮਿਲੂਗੀ, ਇਹ ਵੀ ਆਡੀ ਹੀ ਬਣੂਗੀ। ਪ੍ਰਾਈਸ ਇਸ ਦੀ ਤਿੰਨ ਹਜ਼ਾਰ ਰਹੂਗੀ ਜੀ। ਪਿਓਰ ਦਾ ਫੈਬਰਿਕ ਹੈ, ਜਾਰਜਟ ਦਾ, ਬਰੀਕ ਜਿਹੀ ਬੂਟੀ ਹੈ। ਕਲੋਜ਼ਅਪ ਤੁਸੀਂ ਦੇਖ ਸਕਦੇ ਹੋ, ਪੀਚ ਕਲਰ ਦੇ ਉੱਤੇ ਹੈ। ਤੁਸੀਂ ਇਸ ਨੂੰ ਪੀਚ ਦੇ ਨਾਲ ਓਵਰਆਲ ਬਣਾਉਣਾ ਚਾਹੁੰਦੇ ਹੋ ਤਾਂ ਪੀਚ ਦੇ ਨਾਲ ਬਣ ਜਾਊਗਾ, ਜਾਂ ਅਦਰਵਾਈਜ਼ ਇਹਨਾਂ ਦੀਆਂ ਡਬਲ ਟੋਨਸ ਜਿਹੀਆਂ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਉਸ ਤਰੀਕੇ ਨਾਲ ਬਣ ਜਾਊਗਾ। ਮੈਂ ਤੁਹਾਨੂੰ ਇੱਕ ਹੋਰ ਪੈਟਰਨ ਦਿਖਾਉਣੀ ਹੈ ਜਿਹੜਾ ਅਸੀਂ ਸਟਿਚਿੰਗ ਸਟਾਈਲ ਤੇ ਲਾਈਕ ਐਮਬ੍ਰੋਇਡਰੀ ਇਹਨਾਂ ਦੇ ਨਾਲ ਕੀਤਾ ਹੋਇਆ, ਉਹ ਵੀ ਪੈਰਟ ਕਲਰ ਦੇ ਉੱਤੇ ਹੈ। ਇਹ ਕਢਾਈ ਦੇ ਨਾਲ ਕੀਤਾ ਹੋਇਆ ਸੀ, ਹੈਂਡ ਐਮਬ੍ਰੋਇਡਰੀ ਦਿੱਤੀ ਹੋਈ ਹੈ ਇਹਦੇ ਉੱਤੇ। ਇਹ ਸੈਮੀ ਰੈਡੀ ਹੈ। ਜੇ ਕਿਸੇ ਭੈਣ ਨੂੰ ਚੰਗਾ ਲੱਗਦਾ ਤਾਂ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਇਹ ਵੀ ਪਿਓਰ ਤੇ ਹੀ ਹੈ ਜੀ, ਪਿਓਰ ਤੇ ਸੂਟ ਰਹੂਗਾ ਜੀ। ਪੈਰਟ ਕਲਰ ਦਾ ਇਹ ਸੂਟ ਹੈ ਜੀ। ਫਰੰਟ ਇਹਦਾ ਪੈਰਟ ਦਾ ਸੈਂਟਰ ਪੈਨਲ ਹੈ, ਸਾਈਡ ਤੇ ਪੈਚਸ ਲਾਏ ਨੇ, ਪਿਓਰ ਦਾ ਹੀ ਫੈਬਰਿਕ ਹੈ ਜੀ ਸਾਰਾ। ਐਮਬ੍ਰੋਇਡਰੀ ਰਹੂਗੀ, ਨਾਲ ਅਸੀਂ ਨੇ ਕਢਾਈ ਕਢਵਾਈ ਹੈ, ਕਢਾਈ ਕੀਤੀ ਹੈ ਇਸ ਤਰੀਕੇ ਦੇ ਨਾਲ। ਨੀਚੇ ਬਾਰਡਰ ਜਾਂਦਾ ਹੈ, ਨਾਲ ਆਸੇ-ਪਾਸੇ ਕਾਰਨਰਸ ਤੇ ਫਲਾਵਰਸ ਜਾਂਦੇ ਨੇ, ਬਹੁਤ ਸੋਹਣੇ ਫੁੱਲਾਂ ਦੇ ਗੁੱਛੇ ਜਿਹੇ ਨੇ।
ਕਢਾਈ ਦਾ ਸਟਾਈਲ ਤੁਸੀਂ ਕਲੋਜ਼ ਅਪ ਦੇਖ ਸਕਦੇ ਹੋ, ਬਹੁਤ ਹੀ ਨੀਟ ਐਂਡ ਕਲੀਨ ਹੈ ਤੇ ਬਹੁਤ ਵਧੀਆ ਫੈਬਰਿਕ ਹੈ। ਜਿਹੜਾ ਇਹਦਾ ਘੇਰਾ ਹੈ ਜੀ, ਇਹ ਸਾਢੇ ਪੱਚੀ ਤੱਕ ਜਾ ਸਕਦਾ ਹੈ, ਸਾਢੇ ਪੱਚੀ ਤੱਕ ਜਾ ਸਕਦਾ। ਇਸ਼ੂ ਲੈਂਥ ਦਾ ਇਹਦਾ ਕੋਈ ਇਸ਼ੂ ਨਹੀਂ ਹੈ, ਜਿੰਨੀ ਮਰਜ਼ੀ ਤੁਸੀਂ ਲੈਂਥ ਰੱਖਣਾ ਚਾਹੁੰਦੇ ਹੋ ਉਸ ਤਰੀਕੇ ਦੇ ਨਾਲ ਹੋ ਜੂਗੀ। ਉੱਪਰ ਸ਼ਰਟ 'ਚ ਇਹਦੇ ਵਿੱਚ ਬੁੱਟੀਆਂ ਜਾਂਦੀਆਂ ਨੇ ਜੀ। ਉੱਪਰ ਸ਼ਰਟ ਦੇ ਵਿੱਚ ਬਰੀਕ ਬੁੱਟੀ ਤੇ ਬੁੱਟੇ ਜਾਂਦੇ ਨੇ ਉੱਪਰ ਲੰਬਾਈ। ਇਹਦੇ ਬੈਕ ਦੇ ਉੱਤੇ ਵੀ ਕੰਮ ਕੀਤਾ ਹੋਇਆ ਅਸੀਂ ਨੇ, ਇਸ ਦੀ ਬੈਕ ਦੇ ਉੱਤੇ ਵੀ ਕੰਮ ਕੀਤਾ ਹੋਇਆ। ਬੈਕ ਤੇ ਸਾਰੇ ਤੇ ਘੇਰੇ ਤੇ ਬਾਰਡਰ ਜਾਊਗਾ ਬੈਕ ਘੇਰੇ ਤੇ, ਤੇ ਸ਼ਰਟ ਦੇ ਵਿੱਚ ਬੁੱਟੀਆਂ ਜਾਣਗੀਆਂ। ਇਹਦੀ ਓਵਰਆਲ ਲੁੱਕ ਇਸ ਤਰੀਕੇ ਦੇ ਨਾਲ ਜਾਊਗੀ ਜੀ। ਬਹੁਤ ਹੀ ਸੋਹਣਾ, ਬਹੁਤ ਪਿਆਰਾ ਹੈ। ਓਵਰਆਲ ਲੁੱਕ ਇਸ ਦੀ ਇਸ ਤਰੀਕੇ ਦੇ ਨਾਲ ਜਾਣੀ ਹੈ। ਇਹ ਇਹਦੀ ਬੈਕ ਹੈ। ਦੁਪੱਟਾ ਬਹੁਤਾ ਹੈਵੀ ਕਰਾਉਣ ਦੀ ਜ਼ਰੂਰਤ ਨਹੀਂ ਹੈਗੀ ਕਿਉਂਕਿ ਇਹਦਾ ਬੈਕ ਫਰੰਟ ਦਿੱਤਾ ਹੋਇਆ ਹੈ ਨਾ। ਤੇ ਇਹਦੇ ਨਾਲ ਅਸੀਂ ਬਾਟਮ ਤੇ ਵੀ ਕੰਮ ਕੀਤਾ ਹੋਇਆ, ਬਾਟਮ ਤੇ ਵੀ ਸੇਮ ਕੰਮ ਹੈ ਜੀ। ਆਹ ਇਹਦੀ ਬਾਟਮ ਹੈ ਜੀ। ਸਟ੍ਰੇਟ ਸਲਵਾਰ ਬਣਾ ਸਕਦੇ ਹੋ ਤੁਸੀਂ, ਸਟ੍ਰੇਟ ਸਲਵਾਰ ਦੇ ਨਾਲ ਇਹ ਬਾਟਮ ਦੇ ਉੱਤੇ ਕੰਮ ਹੈ। ਬੜਾ ਸੋਹਣਾ ਜਿਹੜਾ ਬਾਜੂ ਤੇ ਕੰਮ ਆਊਗਾ ਜੀ, ਉਹੀ ਬਾਟਮ ਦੇ ਕੰਮ ਆਊਗਾ, ਇਹੀ ਇਹਦੇ ਸਲੀਵਸ ਤੇ ਕੰਮ ਆਊਗਾ। ਆਹ ਇਹਦੀਆਂ ਸਲੀਵਸ ਨੇ ਜੀ। ਆਹ ਇਹਨਾਂ ਦੀਆਂ ਬਾਹਾਂ ਨੇ, ਬਾਹਾਂ ਤੇ ਬੂਟੀ ਆਊਗੀ, ਉਵੇਂ ਜੁਕਰ ਬਾਰਡਰ ਹੈ ਉਵੇਂ ਜੁਕਰ ਹੀ ਇਸ ਸਲਵਾਰ ਦੇ ਉੱਤੇ ਹੈ ਜੀ। ਬਹੁਤ ਸੋਹਣਾ, ਬਹੁਤ ਪਿਆਰਾ ਬਣ ਜਾਂਦਾ ਹੈ। ਇਹਨਾਂ ਪੈਟਰਨਸ ਨੂੰ ਤੁਸੀਂ ਓਵਰਆਲ ਸਟਿਚ ਕਰਾਉਣਾ ਚਾਹੁੰਦੇ ਹੋ ਤਾਂ ਓਵਰਆਲ ਹੋ ਜਾਊਗਾ, ਜੇ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਤੁਸੀਂ ਐਮਬ੍ਰੋਇਡਰੀ ਦੇ ਨਾਲ ਕਰਾਉਣਾ ਚਾਹੁੰਦੇ ਹੋ ਤਾਂ ਐਮਬ੍ਰੋਇਡਰੀ ਦੇ ਨਾਲ ਹੋ ਜੂ। ਦੁਪੱਟਾ ਫੁੱਲ ਹੈਵੀ ਬਣਾਉਣਾ ਚਾਹੁੰਦੇ ਹੋ ਤਾਂ ਫੁੱਲ ਹੈਵੀ ਹੋ ਜੂ, ਅਦਰਵਾਈਜ਼ ਨਹੀਂ ਵੀ ਕਰਨਾ ਤਾਂ ਸਿੰਪਲ ਦੁਪੱਟਾ ਲੈ ਕੇ ਲੇਸਿੰਗ ਕਰਾ ਸਕਦੇ ਹੋ, ਨਹੀਂ ਵੀ ਕੁਝ ਕਰਾਉਣਾ ਤਾਂ ਬਰੀਕ ਬੁੱਟੀਆਂ ਪਵਾ ਸਕਦੇ ਹੋ, ਬੁੱਟੇ ਪਵਾ ਸਕਦੇ ਹੋ। ਉਹ ਤੁਸੀਂ ਆਪਣੇ ਬਜਟ ਦੇ ਹਿਸਾਬ ਨਾਲ ਹੋ ਸਕਦਾ ਤਿਆਰ ਇਹ। ਅਗਲਾ ਹੈ ਜੀ, ਇਹ ਵੀ ਬੜਾ ਸੋਹਣਾ ਸਿਲਕ ਦੇ ਉੱਤੇ ਫੈਬਰਿਕ ਹੈ ਜੀ, ਡਬਲ ਟੋਨ ਦਾ ਹੀ ਹੈਗਾ। ਲਾਈਟ ਐਂਡ ਡਾਰਕ the combination ਹੈ, ਪਿੰਕ ਐਂਡ ਮਜੰਟਾ the combination ਰਹੂਗਾ। ਬਰੀਕ ਇਹਨਾਂ ਦੇ ਵਿੱਚ ਅੰਬੀਆਂ ਰਹਿਣਗੀਆਂ, ਲਾਈਟ ਗੋਲਡਨ ਜੀ ਇਹ ਅੰਬੀ ਹੈ। ਪ੍ਰਾਈਸ ਇਸ ਦਾ ਤਿੰਨ ਹਜ਼ਾਰ ਰਹੂਗਾ ਜੀ। ਢਾਈ ਮੀਟਰ ਦਾ ਇਹ ਤੁਹਾਨੂੰ ਕੱਟ ਮਿਲੂਗਾ, ਪ੍ਰਾਈਸ ਇਹਦੀ ਤਿੰਨ ਹਜ਼ਾਰ ਰਹੂਗੀ। ਬਾਟਮ ਤੇ ਦੁਪੱਟਾ ਇਨਕਲੂਡ ਨਹੀਂ ਹੈ ਜੀ। ਜੇ ਤੁਹਾਨੂੰ ਇਹ ਚੰਗਾ ਲੱਗਦਾ, ਤੁਸੀਂ ਇਹਦੀ ਫੋਟੋ ਖਿੱਚ ਸਕਦੇ ਹੋ, ਦੇ ਸਾਨੂੰ ਭੇਜ ਕੇ ਇਸ ਨੂੰ ਬੁੱਕ ਕਰਾ ਸਕਦੇ ਹੋ, ਕਿਉਂਕਿ ਸਾਡੇ ਕੋਲ ਸਿੰਗਲ ਪੀਸਿਸ ਨੇ ਤਾਂ ਇਹਨਾਂ ਨੂੰ ਤੁਸੀਂ ਛੇਤੀ ਆਰਡਰ ਕਰ ਲਿਓ। ਅਗਲਾ ਹੈ।